ਨੂੰ ਸਵੇਰੇ ਪੰਜ ਵਜੇ ਕੱਲਾ GranthSingh ਮਹਾਰਾਜ ਦਾ ਪ੍ਰਕਾਸ਼ ਕਰਦਾ, ਕੱਲੇ ਹੀ ਚੌਰ ਸਾਹਿਬ ਕਰਦਾ ਹੁੰਦਾ ਤੇ ਸ਼ਾਮ ਨੂੰ ਸੁੱਖ ਆਸਣ ਵੀ ਇਕੱਲੇ ਹੀ ਕਰਦਾ। ਜ਼ਿਆਦਾਤਰ ਕਮੇਟੀਆਂ ਗੋਲਕ ਗਿਣਨ ਵਾਸਤੇ ਬਣੀਆਂ ਨੇ ਜੀ। ਜਿੱਦੇ ਸੰਗਰਾਂਦ ਹੁੰਦੀ ਉਹਦੇ ਇਹਨਾਂ ਦੇ ਪੱਚੀ ਬੰਦੇ ਹੁੰਦੇ ਨੇਗੇ ਤੇ ਸਵੇਰੇ ਪੰਜ।
ਮੇਰੀ ਗੱਲ ਯਾਦ ਰੱਖਿਓ, ਭਾਵੇਂ ਤੁਸੀਂ ਬੜੇ ਨਹੀਂ ਇਕੱਠੇ ਹੋਏ, ਚੇਤੇ ਰੱਖਿਓ, ਅੱਜ ਤੋਂ ਪੈਂਤੀ ਚਾਲੀ ਵਰੇ ਦੇ ਬਾਅਦ ਤੁਹਾਨੂੰ ਪੰਥ ਵਿੱਚ ਕੋਈ ਸਿਆਣਾ ਪਾਠੀ ਨਹੀਂ ਮਿਲੇਗਾ, ਤੁਹਾਨੂੰ ਪੰਥ ਵਿੱਚ ਕੋਈ ਸਿਆਣਾ ਕੀਰਤਨੀਆ ਨਹੀਂ ਮਿਲੇਗਾ, ਤੁਹਾਨੂੰ ਪੰਥ ਵਿੱਚ ਕੋਈ ਗੁਰੂ ਗ੍ਰੰਥ ਸਾਹਿਬ ਦੇ ਅਰਥ ਜਾਣਨ ਵਾਲਾ ਨਹੀਂ ਮਿਲੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਵੀਡੀਓ ਬਣਾ ਰਿਹਾ, ਬਾਬਾ ਜੀ ਨਾਲ ਗੱਲਬਾਤ ਕਰਨ ਜਾ ਰਹੇ ਹਾਂ। ਗ੍ਰੰਥੀ ਸਿੰਘ ਜੀ ਆ ਤੇ ਕਾਫੀ ਸਮੇਂ ਤੋਂ ਪਾਠ ਕਰਦੇ ਆ ਰਹੇ ਆ, ਤੇ ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਉਹਨਾਂ ਤੋਂ ਪੁੱਛਦੇ ਆ ਅੱਜ ਦੇ ਸਮੇਂ ਦੇ ਵਿੱਚ ਤੇ ਪਿਛਲੇ ਸਮੇਂ ਵਿੱਚ ਕੀ ਫਰਕ ਆ ਤੇ ਕਿੱਦਾਂ ਉਹਨਾਂ ਦਾ ਚੱਲਦਾ ਵਾ ਘਰ ਪਰਿਵਾਰ, ਕਿੰਨੀ ਭੇਟਾ ਮਿਲਦੀ ਆ। ਉਹਨਾਂ ਕੋਲ ਕੁਝ ਸਵਾਲ ਪੁੱਛੇ ਜਾਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਆਪਣੇ ਟਰੂ ਨਿਊਜ਼ ਚੈਨਲ ਦੇ ਉੱਤੇ ਬਾਬਾ ਜੀ ਦਰਸ਼ਨ ਸਿੰਘ ਪੰਡੋਰੀ ਵੜੈਚ ਤੋਂ ਨੇ ਇਹ, ਤੇ ਚਾਲੀ ਸਾਲ ਤੋਂ ਉੱਪਰ ਹੋ ਗਏ ਨੇ ਇਹਨਾਂ ਨੂੰ ਪਾਠ ਕਰਦੇ ਹੋਏ, ਤੇ ਮੈਂ ਕੁਝ ਸਵਾਲ ਪੁੱਛਾਂਗਾ ਬਾਬਾ ਜੀ ਕੋ ਤੇ ਬਾਬਾ ਜੀ ਉਹਨਾਂ ਦੇ ਜਵਾਬ ਦੇਣਗੇ। ਤੇ ਅਸੀਂ ਬਹੁਤ ਇੱਜ਼ਤ ਕਰਦੇ ਹਾਂ ਬਾਬਾ ਜੀ ਦੀ, ਕਿਉਂਕਿ ਇਹਨਾਂ ਤੋਂ ਜਾਤੀ ਤੌਰ ਤੇ ਮੈਂ ਇਹਨਾਂ ਨੂੰ ਬਚਪਨ ਤੋਂ ਹੀ ਜਾਣਦਾ ਵਾਂ ਬਾਬਾ ਜੀ ਨੂੰ, ਤੇ ਸਾਡਾ ਬਚਪਨ ਜਿਹੜਾ ਵਾ ਇਹਨਾਂ ਨਾਲ ਮਿਲ ਕੇ ਗੁਜ਼ਰਿਆ ਵਾ। ਇੱਦਾਂ ਕਹਿ ਲਓ ਕਿ ਪਰਿਵਾਰ ਦਾ ਹਿੱਸਾ ਵੀ ਨੇ ਤੇ ਬਹੁਤ ਇਮਾਨਦਾਰ ਤੇ ਬਹੁਤ ਚੰਗੇ ਸੁਭਾਅ ਦੇ, ਖੁਸ਼ਦਿਲ ਸੁਭਾਅ ਦੇ ਨੇ। ਤੇ ਆਗਾਜ਼ ਕਰਦੇ ਹਾਂ ਸਵਾਲ ਦੇ, ਤੇ ਪਹਿਲਾਂ ਬਾਬਾ ਜੀ ਫਤਿਹ ਪ੍ਰਵਾਨ ਕਰਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਕੋ ਮੈਂ ਪਹਿਲਾਂ ਇਹ ਤੁਹਾਨੂੰ ਪੁੱਛਣਾ ਚਾਹੁੰਦਾ ਹਾਂ, ਤੁਹਾਨੂੰ ਕਿੰਨੇ ਸਾਲ ਹੋ ਗਏ ਨੇ ਪਾਠ ਕਰਦੇ?
ਸਾਨੂੰ ਸੇਵਾ ਕਰਦਿਆਂ ਨੂੰ ਚਾਲੀ ਸਾਲ ਹੋ ਗਏ ਨੇ ਸਭ ਤੋਂ ਪਹਿਲਾਂ ਜਦੋਂ ਮੈਂ ਸ਼ੁਰੂਆਤ ਕੀਤੀ ਗੁਰਦੁਆਰਾ ਮਿੱਠਿਆਂ ਦੀ ਪੱਤੀ ਪੰਡੋਰੀ ਵੜੈਚ, ਦਸ ਸਾਲ ਮੈਂ ਉੱਥੇ ਸੇਵਾ ਕੀਤੀ।
ਜੀ। ਹਾਂਜੀ। ਅੱਛਾ ਜੀ।
ਉਸ ਤੋਂ ਬਾਅਦ ਫਿਰ ਸੰਗਤਾਂ ਦੇ ਕਹਿਣ ਤੇ ਮੈਂ ਗੁਰਦੁਆਰਾ ਜਾਮਨੂ ਵਾਲਾ ਮਹਿਰਾ ਪੱਤੀ ਵਿੱਚ ਆਇਆ।
ਹਾਂਜੀ।
ਉੱਥੇ ਮੈਂ ਸੇਵਾ ਕਰਦੇ ਕਰਦਿਆਂ ਬਹੁਤ ਜ਼ਿਆਦਾ ਸੇਵਾ ਕੀਤੀ। ਮੈਂ ਤੀਹ ਸਾਲ ਉੱਥੇ ਸੇਵਾ ਕੀਤੀ।
ਤੀਹ ਸਾਲ।
ਤੀਹ ਸਾਲ ਮੈਂ ਉੱਥੇ ਸੇਵਾ ਕੀਤੀ। ਤੀਹ ਸਾਲ ਤੋਂ ਬਾਅਦ ਫਿਰ ਸੰਗਤਾਂ ਨੇ ਕੁਝ ਵਿਰੋਧ ਆਦਾ, ਕਈ ਗੱਲਾਂ ਹੁੰਦੀਆਂ ਨੇ।
ਹਾਂਜੀ।
ਸੰਗਤਾਂ ਨੇ ਫਿਰ ਆਖਿਆ ਬਾਬਾ ਜੀ ਗੁਰਦੁਆਰਾ ਛੱਡ ਦਿਓ, ਤੇ ਆਪਾਂ ਉਦੋਂ ਦਾ ਫਿਰ ਉੱਥੋਂ ਆਪਾਂ ਗੁਰਦੁਆਰਾ ਛੱਡ ਦਿੱਤਾ ਹੈ।
ਹੂੰ।
ਫਿਰ ਆਪਾਂ ਸੰਗਤਾਂ ਨਾਲ ਵਿਚਰਦੇ ਆ, ਬਾਹਰ ਪਾਠ ਕਰਦੇ ਆ, ਪਿੰਡਾਂ 'ਚ, ਸ਼ਹਿਰ 'ਚ, ਕਿਤੇ ਵੀ ਜਾਈਏ ਪਾਠ ਕਰਦੇ ਆ।
ਹਾਂਜੀ। ਹਾਂਜੀ।
ਅਸੀਂ ਉਦੋਂ ਦਾ ਪਾਠ ਕਰਦੇ ਹਾਂ ਜਦੋਂ ਸਵਾ ਸੌ ਰੁਪਇਆ ਭੇਟਾ ਸੀ।
ਹਾਂਜੀ।
ਫਿਰ ਉਸ ਤੋਂ ਬਾਅਦ ਡੇਢ ਸੌ ਹੋਈ, ਉਸ ਤੋਂ ਫਿਰ ਵੱਧਦੀ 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 ਆਉਂਦੀ ਰਹੀ।
ਡੇਢ ਸੌ।
ਜਦੋਂ ਡੇਢ ਸੌ ਹੋਈ, ਉਦੋਂ ਸਾਨੂੰ ਤੀਹ ਰੁਪਈਏ ਆਉਣੇ ਤੇ ਆਹ ਸੰਗਤਾਂ ਨੂੰ ਆਖਣਾ ਸਾਨੂੰ ਤੀਹ ਰੁਪਈਏ ਆਏ ਆ, ਤੇ ਅਸੀਂ ਬੜੇ ਖੁਸ਼ ਹੋਣਾ ਤੇ ਵੇਖਣਾ ਵੀ ਸਾਨੂੰ ਦਸਾਂ ਦਸਾਂ ਦੇ ਤਿੰਨ ਨੋਟ ਮਿਲੇ ਆ।
ਹਾਂਜੀ। ਹੂੰ। ਹਾਂਜੀ। ਹਾਂਜੀ।
ਚਲੋ ਉਦੋਂ ਵੀ ਗੁਜ਼ਾਰਾ ਹੋ ਜਾਂਦਾ ਸੀ ਤੀਹਾਂ ਰੁਪਈਆਂ 'ਚ ਵੀ, ਡੇਢ ਸੌ 'ਚ ਵੀ।
ਬਿਲਕੁਲ। ਹਾਂਜੀ।
ਜਿਉਂ ਜਿਉਂ ਮਹਿੰਗਾਈ ਵੱਧਦੀ ਗਈ, ਤਿਉਂ ਤਿਉਂ ਫਿਰ ਉਹ ਭੇਟਾ ਜਿਹੜੀ ਉਹ ਵੱਧਦੀ ਗਈ ਤੇ ਲੋਕਾਂ ਦੇ ਸਹਿਯੋਗ ਨਾਲ ਹੁਣ ਪਝੱਤਰ ਸੌ ਭੇਟਾ ਹੈ।
ਹੂੰ। ਜੀ। ਹਾਂਜੀ।
ਪਰ ਅੱਜ ਕੱਲ੍ਹ ਜਿੰਨੀ ਮਰਜ਼ੀ ਮਾਇਆ ਹੋਵੇ, ਜੋ ਮੈਂ ਪਾਠੀ ਦਾ, ਗ੍ਰੰਥੀ ਦਾ, ਗੁਰਦੁਆਰੇ ਦਾ ਕੋਈ ਕਦਰ ਨਹੀਂ, ਕੋਈ ਕਦਰ ਨਹੀਂ ਕਰਦਾ, ਕੋਈ ਸਹਿਯੋਗ ਨਹੀਂ ਦਿੰਦਾ। ਕਿਉਂ ਪਾਠੀ ਜੇ ਪਾਠ ਵੀ ਕਰਦਾ, ਉਹਨੂੰ ਆਂਦਾ ਬਾਬਾ ਜੀ ਤੁਸੀਂ ਦੋ ਘੰਟੇ ਤੇ ਲਾਉਣੇ ਆ, ਤੁਹਾਨੂੰ ਤੁਹਾਡਾ ਦੋ ਸੌ ਰੁਪਈਆ ਲੈਣਾ, ਢਾਈ ਸੌ ਲੈ ਲੈਣਾ। ਤੇ ਜਦੋਂ ਵਿਆਹ ਕਿਸੇ ਦਾ ਹੁੰਦਾ ਆ, ਉਦੋਂ ਭਾਵੇਂ ਲੱਖਾਂ ਰੁਪਈਏ ਨੱਚਣ ਵਾਲੇ ਨੂੰ ਦੇ ਦੇਣਾ, ਗਾਉਣ ਵਾਲੇ ਨੂੰ ਦੇ ਦੇਣਾ, ਤੇ ਗ੍ਰੰਥੀ ਗ੍ਰੰਥੀ ਨੂੰ ਨਹੀਂ ਦਿੱਤੇ ਜਾਂਦੇ।
ਗ੍ਰੰਥੀ ਸਿੰਘ ਨੂੰ ਨਹੀਂ ਦਿੱਤੇ ਜਾਂਦੇ, ਉਹਨਾਂ ਨੂੰ ਭੇਟਾ ਨਹੀਂ
ਤੇ ਆ ਗ੍ਰੰਥੀ ਵਾਲੀ ਕਹਿੰਦੇ ਨੇ ਵੀ ਇਹ ਬਾਬਾ ਜੀ ਤੁਹਾਡੀ ਇੰਨੀ ਭੁੱਖ ਆ, ਤੁਸੀਂ ਬਾਣੀ ਵੇਚਦੇ ਹੋ।
ਹਾਂਜੀ।
ਤੇ ਜਦੋਂ ਉੱਥੇ ਪੈਸੇ ਦਿੰਦੇ, ਉੱਥੋਂ ਕੋਈ ਨਹੀਂ ਗੱਲ ਕਰਦਾ, ਕੋਈ ਲੈਣਾ ਨਹੀਂ।
ਹਾਂਜੀ।
ਤੇ ਜੇ ਨੱਚਣ ਲੱਗਦੇ ਆ, ਉੱਥੇ ਭੰਗੜੇ ਪਾਉਂਦੇ ਆ, ਵਿੱਚੇ ਧੀਆਂ ਭੈਣਾਂ ਪੋਤਰੀਆਂ ਸਭ ਕੁਛ, ਤੇ ਬੁੱਢੇ ਬਾਢੇ ਸਾਰੇ ਵਿੱਚੇ ਨੱਚਣ ਡਏ, ਉਦੋਂ ਕੋਈ ਗੁਰੇਜ਼ ਨਹੀਂ ਹੁੰਦਾ।
ਬਿਲਕੁਲ। ਹਾਂਜੀ।
ਤੇ ਪਾਠੀ ਦੀ ਵਾਰੀ ਆਣ ਕੇ, ਮਹਾਰਾਜ ਦੀ ਵਾਰੀ ਆਣ ਕੇ ਜਿਹੜਾ ਹੁੰਦਾ, ਤੇ ਜੇ ਗੁਰਦੁਆਰੇ ਕਿਸੇ ਨੂੰ ਆਖੀਏ ਵੀ ਸੇਵਾ ਲੱਗੀ ਆ, ਇਮਾਰਤ ਬਣਨੀ ਆ, ਜਾਂ ਗੁਰੂ ਕੇ ਲੰਗਰ ਲੱਗਣੇ ਆ, ਜਾਂ ਕਿਸੇ ਦਾ ਜਨਮ ਦਿਨ ਮਨਾਉਣਾ, ਕੋਈ ਸਮਾਗਮ ਕਰਨਾ, ਤੇ ਉਦੋਂ
ਹਾਂਜੀ। ਹਾਂਜੀ। ਫਿਰ ਲੋਕੀ ਘੱਟ ਸਹਿਯੋਗ ਕਰਦੇ ਆ, ਲੱਚਰਤਾ ਵੱਧਦੀ ਜਾ ਰਹੀ ਆ।
ਵੱਧਦੀ ਜਾਂਦੀ ਆ। ਫਿਰ ਉਦੋਂ ਜੇ ਆਖਣਗੇ ਲਓ ਬਾਬਾ ਜੀ ਆਹ ਸੌ ਲੈ ਜਾਓ, ਪੰਜਾਹ ਲੈ ਜਾਓ, ਇਹ ਆਪ ਹੀ ਸੌ ਪੰਜਾਹ ਨਾਲ ਥੋੜਾ ਸਰਦਾ। ਤੇ ਕਈ ਉਹ ਵੀ ਆਖਦੇ ਬਾਬਾ ਜੀ ਕੋਈ ਨੀ ਉੱਥੇ ਦੇਵਾਂਗੇ, ਤੁਸੀਂ ਤੇ ਰਹਿਣ ਦੇ, ਤੁਸੀਂ ਜਾਓ, ਤੁਸੀਂ ਉੱਥੇ ਸੇਵਾ ਦੇ ਆਵੋ।
ਹਾਂਜੀ। ਹਾਂਜੀ, ਬਿਲਕੁਲ। ਬਿਲਕੁਲ। ਬਾਬਾ ਜੀ, ਜਿੱਦਾਂ ਕਿ ਪਹਿਲੇ ਸਮੇਂ ਦੇ ਵਿੱਚ ਮਹਿੰਗਾਈ ਵੀ ਘੱਟ ਸੀਗੀ ਤੇ ਲੋਕ ਦਾਨ ਭੇਟਾ ਵੀ ਦੇ ਦਿੰਦੇ ਸੀ, ਹੁਣ ਤੋਂ ਲੈ ਕੇ ਤੇ ਪਹਿਲੇ ਟਾਈਮ ਤੋਂ ਲੈ ਕੇ ਕੀ ਫਰਕ ਆ? ਹੁਣ ਜਿਹੜਾ ਵਾ ਲੋਕਾਂ ਦੇ ਵਿੱਚ ਇੰਨਾ ਹੈ ਹੀ ਨਹੀਂ ਆ, ਨਾ ਕੋਈ ਪਾਠ ਸੁਣਦਾ ਬਹਿ ਕੇ ਤੇ ਨਾ ਹੀ ਇੰਨਾ ਟਾਈਮ ਕਿਉਂ ਨਹੀਂ ਲੋਕਾਂ ਕੋਲ ਹੈਗਾ। ਲੋਕੀ ਗਾਉਣ ਵਾਲਿਆਂ ਦੇ ਉੱਤੇ ਵੇਖਿਆ ਹੋਣਾ ਤੁਸੀਂ, ਵਾਰ-ਵਾਰ ਸੌ ਦੇ, ਪੰਜਾਹ ਦੇ ਇੰਨੇ ਇੰਨੇ ਪੈਸੇ ਲਟਾ ਦਿੰਦੇ ਆ, ਜਿੰਨੇ ਉਹ ਮੰਗਦੇ ਆ ਉਨੇ ਹੀ ਦੇ ਦਿੰਦੇ ਆ। ਤੇ ਗ੍ਰੰਥੀ ਸਿੰਘ ਨੂੰ ਦੇਣ ਲੱਗਿਆ ਇਹਨਾਂ ਨੂੰ ਪਤਾ ਨਹੀਂ ਕੀ ਹੁੰਦਾ, ਗ੍ਰੰਥੀ ਸਿੰਘ ਨੂੰ ਭੇਟਾ ਦੇਣੀ ਚਾਹੀਦੀ ਆ। ਤੇ ਤੁਹਾਡੇ ਕੀ ਵਿਚਾਰ ਆ ਕਿ ਬਾਬਾ ਜੀ ਲੋਕਾਂ ਦਾ ਰੁਝਾਨ ਕਿਉਂ ਘਟ ਗਿਆ ਹੁਣ, ਇਹ ਲੋਕੀ ਜ਼ਿਆਦਾ ਇੰਨੇ ਬਿਜ਼ੀ ਕਿਉਂ ਹੋ ਗਏ ਆ?
ਵੀ ਜੀ ਇਸ ਕਰਕੇ ਹੋ ਗਿਆ ਵੀ ਜਦੋਂ ਗੁਰਦੁਆਰੇ ਕੱਚੇ ਸੀ ਤੇ ਲੋਕ ਪੱਕੇ ਸੀ, ਉਦੋਂ ਸਿਆਣੇ ਹੀ ਸਪੀਕਰ ਨਹੀਂ ਸੀ ਹੁੰਦੇ, ਮੋਬਾਈਲ ਕੋਈ ਨਹੀਂ ਸੀ ਉਦੋਂ।
ਹਾਂਜੀ। ਪੱਕੇ। ਜੀ। ਬਿਲਕੁਲ।
ਉਦੋਂ ਜਿਹੜਾ ਗੁਰਦੁਆਰੇ ਦਾ ਭਾਈ ਹੋਣਾ, ਉਹਨੇ ਸ਼ੰਖ ਪੂਰਨਾ, ਹੁਣ ਸ਼ੰਖ ਵੀ ਕੋਈ ਨਹੀਂ ਪੂਰਦਾ। ਉਦੋਂ ਸ਼ੰਖ ਪੂਰਨਾ ਤੇ ਸ਼ੰਖ ਪੂਰਨ ਦੇ ਨਾਲ ਲੋਕਾਂ ਨੂੰ ਪਤਾ ਲੱਗਣਾ ਵੀ ਆ ਸੰਧਿਆ ਦਾ ਵੇਲਾ ਆ ਗਿਆ, ਅੰਮ੍ਰਿਤ ਵੇਲਾ ਆ ਗਿਆ। ਗੁਰਦੁਆਰੇ ਕੱਚੇ ਹੁੰਦੇ, ਸਪੀਕਰ ਨਹੀਂ ਹੁੰਦੇ, ਤੇ ਉਦੋਂ ਲੋਕਾਂ ਨੇ ਉੱਠ ਆਏ ਗੁਰਦੁਆਰੇ ਜਾਣਾ, ਹਰ ਇੱਕ ਨੇ ਗੁਰਦੁਆਰੇ ਜਾਣਾ। ਬੀਬੀਆਂ ਨੇ ਆਟਾ ਥਾਲੀਆਂ 'ਚ ਪਾਇਆ ਹੋਣਾ, ਸੰਗਰਾਂਦ ਨੂੰ ਅੱਗੋਂ ਪਿੱਛੋਂ ਜਾਣਾ, ਬੰਦਿਆਂ ਨੇ ਵੀ ਜਾਣਾ ਤੇ ਫੇਰ ਕੰਮ ਕਾਰ ਕਰਨਾ। ਹੁਣ ਗੁਰਦੁਆਰੇ ਪੱਕੇ ਹੋ ਗਏ, ਸਪੀਕਰ ਲੱਗ ਗਏ ਤੋਂ ਕੱਚੇ ਹੋ ਗਏ, ਮੋਬਾਈਲ ਚੱਲ ਪਏ, ਮੋਬਾਈਲਾਂ ਤੇ ਟਿਊਬ ਉਹ ਖੋਲ ਕੇ ਤੇ WhatsApp ਤੇ ਵੇਖ ਲੈਂਦੇ ਵੀ ਗੁਰਬਾਣੀ ਚੱਲਣ ਡਈ ਆ, ਉਹ ਚੱਲਣੀ ਨਹੀਂ। ਇਹ ਕੰਮ ਨਹੀਂ ਚਾਹੀਦਾ। ਗੁਰੂ ਘਰ ਜ਼ਰੂਰ ਜਾਣਾ ਚਾਹੀਦਾ, ਗੁਰੂ ਦੇ ਨਾਲ ਪਿਆਰ ਹੋਣਾ ਚਾਹੀਦਾ, ਕਿਉਂ ਸਾਡਾ ਸਿੱਖੀ ਸਿਧਾਂਤ ਗੁਰੂ ਸਾਹਿਬ ਆ।
ਗੁਰੂ ਸਾਹਿਬ।
ਸਾਡੇ ਦਸਾਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਚਾਰੇ ਪੁੱਤਰ ਸਿੱਖੀ ਵਾਸਤੇ ਵਾਰੇ। ਫਿਰ ਉਹਨਾਂ ਨੇ ਇਹ ਕਿਹਾ ਵੀ ਜਿਹਨੇ ਸਾਨੂੰ ਦਰਸ਼ਨ ਕਰਨੇ ਉਹ ਗੁਰੂ ਮਹਾਰਾਜ ਦੇ ਦਰਸ਼ਨ ਕਰਨੇ, ਜਿਹਨੇ ਸਾਡੇ ਨਾਲ ਬਚਨ ਕਰਨੇ ਆ ਉਹ ਮਹਾਰਾਜ ਦਾ ਪਾਠ ਹੋਏ, ਗੁਰਬਾਣੀ ਪੜ੍ਹਨ ਤੇ ਸਾਡੇ ਨਾਲ ਬਚਨ ਹੋ ਸਕਦੇ ਆ।
ਦੇਖੋ,
ਤੇ ਹੁਣ ਲੋਕ ਜਿਹੜੇ ਆ ਇਹ ਗੁਰਬਾਣੀ ਤੋਂ, ਮਹਾਰਾਜ ਤੋਂ ਦੂਰ ਰਹਿ ਗਏ ਆ। ਉਹਨੂੰ ਕੋਈ ਨਾ ਗ੍ਰੰਥੀ ਦਾ ਕਦਰ ਆ, ਨਾ ਕੋਈ ਮਹਾਰਾਜ ਦਾ ਕਦਰ ਆ, ਕਿਸੇ ਨੂੰ ਕੋਈ ਸੁਣਦਾ। ਜੇ ਕੋਈ ਆਪਣੇ ਘਰ ਮਹਾਰਾਜ ਖੜਦਾ, ਪਾਠ ਵੀ ਰਖਾ ਲੈਂਦਾ ਤੇ ਲਾਗੇ ਬਹਿ ਕੇ ਕੋਈ ਨਹੀਂ ਸੁਣਦਾ, ਸਾਰੇ ਬਾਹਰ ਬੈਠੇ ਰਹਿੰਦੇ ਤੇ ਬਾਬਾ ਜੀ ਇਕੱਲੇ ਹੀ ਪਾਠ ਕਰਦੇ ਰਹਿੰਦੇ ਆ।
ਜ਼ਿਆਦਾਤਰ ਬਾਬਾ ਜੀ ਨਾ ਹੁਣ ਜਿੰਨਾ ਲੋਕੀ ਬਿਜ਼ੀ ਹੋ ਗਏ ਆ ਮੋਬਾਈਲ ਫੋਨ ਗੁਰਦੁਆਰੇ ਦੇ ਵਿੱਚ ਲੈ ਕੇ, ਜਦੋਂ ਪਾਠ ਚੱਲਣ ਚੱਲਣ ਡਿਆ ਹੁੰਦਾ, ਇੱਕ ਪਾਸੇ ਫੋਨ ਦੇ ਉੱਤੇ ਉਹ ਲੱਗੇ ਹੁੰਦੇ ਆ। ਕਿ ਇਹ ਮਰਿਆਦਾ ਦੀ ਉਲੰਘਣਾ ਵੀ ਕਰਦੇ ਆ ਤੇ ਇੱਦਾਂ ਚਾਹੀਦਾ ਨਹੀਂ। ਪਹਿਲੇ ਸਮੇਂ ਦੇ ਵਿੱਚ ਲੋਕੀ ਪਾਠ ਵੀ ਸੁਣਦੇ ਬਹਿ ਕੇ ਤੇ ਜ਼ਿਆਦਾ ਬੇੜਾ ਗਰਕ ਕੀਤਾ ਇਹ ਮੋਬਾਈਲ ਫੋਨਾਂ ਨੇ, ਤੇ ਜਿੰਨੀ ਲੋਕ ਆਪਣੇ ਆਪ ਨੂੰ ਬਿਜ਼ੀ ਕਰ ਲਿਆ ਓਨਾ ਗੁਰੂ ਤੋਂ ਦੂਰ ਹੋ ਗਿਆ। ਕੋਈ ਤੁਸੀਂ ਇਹ ਕਹਿਣਾ ਚਾਹੋਗੇ ਕਿ ਗਾਂਹ ਬੱਚੇ ਜਿਹਦੇ ਨਾਲ ਮਹਾਰਾਜ ਦੇ ਲੜ ਲੱਗਣ, ਮਾਂ ਪਿਓ ਨੂੰ ਬੱਚਿਆਂ ਨੂੰ ਦੱਸਣਾ ਚਾਹੀਦਾ ਵਾ ਪਿਛੋਕੜ ਸਾਡਾ ਇੱਦਾਂ ਦਾ ਸੀਗਾ, ਇੱਦਾਂ ਗੁਰਦੁਆਰੇ ਸੰਗਰਾਂਦ ਤੇ ਮੱਸਿਆ ਤੇ ਜਾਂਦੇ ਸੀ, ਇੰਨੀ ਭੇਟਾ ਦਿੰਦੇ ਹੁੰਦੇ ਸੀਗੇ। ਗਾਂਹ ਬੱਚਿਆਂ ਨੂੰ ਜੋੜਨਾ ਚਾਹੀਦਾ ਵਾ ਤੇ ਬੱਚਿਆਂ ਨੂੰ ਕਿੱਦਾਂ ਜੋੜਿਆ ਜਾਵੇ ਬਾਬਾ ਜੀ, ਇਹ ਮਹਾਰਾਜ ਦੇ ਲੜ ਕਿੱਦਾਂ ਲਾਇਆ ਜਾਵੇ?
ਲਾਇਆ ਜਾਏ ਮਹਾਰਾਜ ਦੇ ਲਾਇਆ ਵੀ ਸਭ ਤੋਂ ਪਹਿਲਾਂ ਤੇ ਇਹ ਬੇਨਤੀ, ਦਸ ਸਾਲ ਦੇ ਘੱਟ ਬੱਚੇ ਨੂੰ ਫੋਨ ਫੜਾਉਣਾ ਨਹੀਂ ਚਾਹੀਦਾ।
ਬਿਲਕੁਲ।
ਕਿਉਂ ਬੱਚੇ ਵੇਖ ਕੇ ਫੋਨ ਤੇ ਉਹਨਾਂ ਤੇ ਲੱਗੇ ਰਹਿੰਦੇ ਆ, ਤੇ ਮਾਂ ਪਿਓ ਵੀ ਅੱਜ ਕੱਲ੍ਹ ਫੋਨਾਂ ਤੇ ਸਾਰੀ ਲੋਕ ਬਿਜੀ ਹੋ ਗਏ ਆ। ਤੇ ਨਹੀਂ ਇਹ ਚਾਹੀਦਾ, ਬੱਚੇ ਨੂੰ ਆਪਾਂ ਪੜ੍ਹਾਈ ਕਰਾਉਣੀ ਆ, ਉਹਨੂੰ ਕਹਿਣਾ ਚਾਹੀਦਾ ਪੁੱਤਰ ਪਹਿਲੋਂ ਗੁਰਦੁਆਰੇ ਜਾ, ਗੁਰਦੁਆਰੇ ਸਵੇਰੇ ਮੱਥਾ ਟੇਕ ਕੇ ਆ, ਮੱਥਾ ਟੇਕ ਕੇ ਫੇਰ ਤੂੰ ਸਕੂਲੇ ਜਾਣਾ, ਫੇਰ ਤੂੰ ਥਰੀ ਵੀਲਰ 'ਚ ਬਹਿਣਾ, ਫੇਰ ਤੂੰ ਬੱਸ 'ਚ ਬਹਿਣਾ।
ਹਾਂਜੀ, ਬਿਲਕੁਲ।
ਉਹ ਤੋਂ ਮਗਰੋਂ ਸ਼ਾਮਾਂ ਨੂੰ ਵੀ ਮਾਂ ਪਿਓ ਨੂੰ ਚਾਹੀਦਾ ਬੱਚੇ ਨੂੰ ਗੁਰਦੁਆਰੇ ਘੱਲਣਾ, ਉੱਥੋਂ ਸਿੱਖਿਆ ਲੈਣੀ। ਦੂਜੀ ਇਹ ਗੱਲ ਵੀ ਮਾੜਿਆਂ ਕੰਮਾਂ ਤੋਂ ਉਹ ਬਚੇਗਾ, ਕਿਉਂ ਉਹਦਾ ਗੁਰੂ ਵੱਲ ਧਿਆਨ ਹੋਵੇਗਾ। ਉਹ ਸਵੇਰੇ ਵੀ ਜਾਵੇਗਾ, ਸ਼ਾਮਾਂ ਨੂੰ ਵੀ ਜਾਏਗਾ। ਜੇ ਉਹ ਗੁਰਦੁਆਰੇ ਭਾਈ ਉੱਥੇ ਬਹਿ ਕੇ ਉਹ ਪਾਠ ਸੁਣੇਗਾ, ਬਾਬਾ ਜੀ ਪਾਠ ਕਰਨਗੇ, ਉਹ ਪਾਠ ਸੁਣੇਗਾ, ਫਿਰ ਹੌਲੀ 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 ਉਹਦਾ ਮਨ ਜਿਹੜਾ ਉਧਰ ਲੱਗਾ ਰਹੇਗਾ, ਦੂਜਿਆਂ ਕੰਮਾਂ ਵੱਲੋਂ ਉਹਦਾ ਮਨ ਜਿਹੜਾ ਉਹ ਹਟ ਜਾਵੇਗਾ ਤੇ ਗੁਰੂ ਨਾਲ ਜੁੜ ਜਾਵੇਗਾ।
ਹਾਂਜੀ, ਤੇ ਬਾਬਾ ਜੀ ਮੈਂ ਇੱਕ ਤੁਹਾਡੇ ਕੋਲ ਬਹੁਤ ਮੈਂ ਬੜੇ ਸਵਾਲ ਆ ਉੱਦਾਂ ਇੱਕ ਸਭ ਤੋਂ ਜ਼ਰੂਰੀ ਸਵਾਲ ਇਹ ਆ ਕਿ ਜਿੱਦਾਂ ਮਾਂ ਪਿਓ ਦਾ ਫਰਜ਼ ਆ ਕਿ ਬੱਚੇ ਨੂੰ ਗੁਰੂ ਦੇ ਨਾਲ ਜੋੜਨਾ, ਪਰ ਅੱਜ ਕੱਲ੍ਹ ਮਾਂ ਪਿਓ ਹੀ ਜ਼ਿਆਦਾ ਟੀਵੀ ਵੇਖ ਲਾ ਜਾਂ ਇੰਨਾ- ਸਮਾਂ ਦੇ ਉਹ ਹੀ ਆ। ਪਹਿਲਾਂ ਵੀ ਬਾਰਾਂ ਘੰਟਿਆਂ ਦਾ ਦਿਨ ਤੇ ਬਾਰਾਂ ਘੰਟੇ ਦੀ ਰਾਤ ਹੀ, ਹੁਣ ਕਹਿੰਦੇ ਸਮਾਂ ਨਹੀਂ ਹੁੰਦਾ। ਮਾਂ ਪਿਓ ਦਾ ਕੀ ਫਰਜ਼ ਆ ਜ਼ਿਆਦਾਤਰ ਗੁਰਦੁਆਰੇ ਆਉਣ, ਕਿੱਦਾਂ ਗੁਰੂ ਘਰ ਦੇ ਨਾਲ ਬੱਚੇ ਨੂੰ ਜੋੜਿਆ ਜਾਵੇ? ਕੋਈ ਇੱਕ ਮਾਂ ਪਿਓ ਨੂੰ ਵੀ ਸਿੱਖਿਆ ਦਿਓ।
ਅਸੀਂ ਮੈਂ ਅੱਗੇ ਵੀ ਦੱਸਿਆ ਆ ਵੀ ਬੱਚੇ ਨੂੰ ਗੁਰਦੁਆਰਾ ਪਹਿਲੋਂ ਜਦੋਂ ਮਾਤਾ ਹੁੰਦੀਆਂ ਸੀ ਪੁਰਾਣੀਆਂ, ਉਹਨਾਂ ਨੇ ਕਰਨਾ, ਪੋਤਰਿਆਂ ਨੂੰ ਬਹਿ ਜਾਣਾ, ਗੁਰੂ ਮਹਾਰਾਜ ਦੀਆਂ ਗੱਲਾਂ ਦੱਸਣੀਆਂ, ਛੋਟੇ ਸਾਹਿਬਜ਼ਾਦੇ ਦੀਆਂ ਕਹਾਣੀਆਂ ਦੱਸਣੀਆਂ ਕਿ ਇਸ ਤਰ੍ਹਾਂ ਸ਼ਹੀਦ ਹੋਏ, ਇਸ ਤਰ੍ਹਾਂ ਗੁਰੂ ਕੇ ਲਾਲ ਸੀ। ਤੇ ਉਹ ਮਾਤਾ ਵੀ ਗੁਰਦੁਆਰੇ ਜਾਂਦੀਆਂ ਸਨ, ਬੀਬੀਆਂ ਵੀ ਜਾਂਦੀਆਂ ਹਨ। ਜਦੋਂ ਬੀਬੀਆਂ ਨੇ ਸਵੇਰੇ ਉੱਠਣਾ ਹੈ, ਉਦੋਂ ਉਹਨਾਂ ਨੇ ਪਹਿਲੋਂ ਗੁਰਦੁਆਰੇ ਜਾਣਾ ਹੈ। ਗੁਰਦੁਆਰੇ ਜਾ ਕੇ ਆਣ ਕੇ ਫਿਰ ਉਹਨਾਂ ਨੇ ਮਾਈਆਂ ਨੇ ਚੁੱਲ੍ਹੇ ਤੇ ਪੋਚਾ ਫੇਰਨਾ, ਉਹਨੂੰ ਸੁੱਚਾ ਕਰਨਾ। ਫਿਰ ਉਹਨਾਂ ਨੇ ਇਹ ਜਦੋਂ ਆਟਾ ਗੁੰਨਣਾ, ਉਦੋਂ ਵੀ ਉਹਨਾਂ ਇੱਕ ਮੁੱਠ ਆਟੇ ਦੀ ਕੱਢਣੀ, ਉਹ ਗੁਰੂ ਘਰ ਵਾਸਤੇ, ਗੁਰੂ ਕੇ ਲੰਗਰਾਂ 'ਚ ਮੁੜ ਕੇ ਇਕੱਠਾ ਜਾਣਾ ਤੇ ਲੈ ਜਾਣਾ, ਤੇ ਨਾਲੇ ਗੁਰਬਾਣੀ ਪੜ੍ਹਨੀ ਤੇ ਨਾਲੇ ਉਹ ਲੰਗਰ ਪਕਾਉਣਾ। ਤੇ ਇਸੇ ਤਰ੍ਹਾਂ ਹੀ ਹੁਣ ਜਿਹੜਾ ਇਹ ਪਿਛੋਕੜ ਜਿਹੜਾ ਪੈ ਗਿਆ ਪਿੱਛੇ, ਲੋਕ ਇਸ ਗੱਲ ਨੂੰ ਨਹੀਂ ਜਾਣਦੇ। ਹੁਣ ਲੋਕ ਮੋਬਾਈਲਾਂ ਤੇ ਲੱਗ ਗਏ ਆ। ਨਹੀਂ, ਮੋਬਾਈਲਾਂ ਤੇ ਨਹੀਂ ਲੱਗਣਾ ਚਾਹੀਦਾ, ਗੁਰੂ ਘਰ ਜ਼ਰੂਰ ਜਾਣਾ ਚਾਹੀਦਾ, ਗੁਰੂ ਘਰ ਦੀ ਸੇਵਾ ਕਰਨੀ ਚਾਹੀਦੀ ਹੈ। ਇਹ ਨਹੀਂ ਵੀ ਨਿਰੇ ਭਾਈ ਨੇ ਸੇਵਾ ਕਰਨੀ, ਬਾਬੇ ਨੇ ਸੇਵਾ ਕਰਨੀ, ਨਹੀਂ, ਆਪ ਨੂੰ ਵੀ ਚਾਹੀਦਾ ਆ ਸਵੇਰੇ ਜਾਓ, ਮਹਾਰਾਜ ਦੇ ਦਰਸ਼ਨ ਕਰੋ, ਬਾਬੇ ਦਾ ਸੇਵਾ ਕਰਾਓ, ਪ੍ਰਕਾਸ਼ ਕਰਾਓ, ਗੁਰਬਾਣੀ ਸੁਣੋ, ਆਪਣਾ ਜੀਵਨ ਸਫਲਾ ਕਰੋ। ਜੇ ਆਪਾਂ ਉਸ ਬੰਨੇ ਦੂਜੇ ਬੰਨੇ ਲੱਗੇ ਤੇ ਨਹੀਂ। ਹੁਣ ਗੁਰਬਾਣੀ ਦਾ ਟਾਈਮ ਹੈ, ਗੁਰਬਾਣੀ ਨਾਲ ਲੱਗੋ, ਗੁਰਬਾਣੀ ਮਹਾਰਾਜ ਦੀ ਸੇਵਾ ਕਰੋ, ਭਾਈ ਦੀ ਸੇਵਾ ਕਰੋ, ਪਾਠੀ ਦੀ ਕਦਰ ਕਰੋ, ਹਰ ਇੱਕ ਦੀ ਕਦਰ ਕਰਨੀ ਚਾਹੀਦੀ ਹੈ। ਤਾਂ ਗੁਰੂ ਮਹਾਰਾਜ ਦਾ ਆਗਾ, ਗੁਰੂ ਮਹਾਰਾਜ ਦੇ ਦਰਸ਼ਨ ਕਰੋ, ਗੁਰਦੁਆਰੇ ਜਾਓ, ਦਰਬਾਰ ਸਾਹਿਬ ਜਾਓ, ਗੁਰੂ ਨਾਲ ਜੁੜੋ। ਆਪਣੇ ਪਰਿਵਾਰ ਨੂੰ, ਬੱਚਿਆਂ ਨੂੰ ਵੀ ਗੁਰੂ ਨਾਲ ਜੋੜਨਾ ਚਾਹੀਦਾ, ਗੁਰੂ ਤੋਂ ਬਗੈਰ ਕੋਈ ਗੱਲ ਨਹੀਂ।
ਗਤੀ ਨਹੀਂ ਹੈਗੀ। ਤੇ ਬਾਬਾ ਜੀ, ਕਿੰਨੀ ਭੇਟਾ ਹੁਣ ਤੁਹਾਨੂੰ ਮਤਲਬ ਕਿ ਕਿੰਨੀ ਭੇਟਾ ਦਿੰਦੇ ਆ ਲੋਕ?
ਹੁਣ ਸਾਢੇ ਸੱਤ ਸੱਤ ਹਜ਼ਾਰ ਦਿੰਦੇ ਆ।
ਸਾਢੇ ਸੱਤ ਹਜ਼ਾਰ।
ਹਾਂ, ਉਹਦੇ ਚੋਂ ਵੀ ਦੋ ਢਾਈ ਸੌ ਤਿੰਨ ਸੌ ਰੁਪਇਆ ਡਿਊਟੀ ਪੈਂਦੀ, ਦੋ ਘੰਟੇ ਉੱਥੇ ਬਹਿਣਾ ਪੈਂਦਾ, ਜੋ ਮਰਜ਼ੀ ਹੋਵੇ ਦੋ ਘੰਟੇ ਤੇ ਬਹਿਣਾ ਹੀ ਬਹਿਣਾ, ਦੋ ਘੰਟੇ ਬਹਿ ਕੇ ਤੇ ਪਾਠ ਕਰਨਾ ਹੀ ਕਰਨਾ।
ਹਾਂਜੀ। ਬਾਬਾ ਜੀ, ਕਿੰਨੀ ਭੇਟਾ ਹੋਣੀ ਚਾਹੀਦੀ ਤੁਹਾਡੇ ਅਨੁਸਾਰ ਇੱਕ ਗ੍ਰੰਥੀ ਸਿੰਘ ਜਿੱਦਾਂ ਜੋ ਭੇਟਾ ਕਿੰਨੀ ਚਾਹੀਦੀ?
ਭੇਟਾ ਭੇਟਾ ਤੇ ਗੁਰੂ ਮਹਾਰਾਜ ਦੀ ਕੋਈ ਦੇ ਹੀ ਨਹੀਂ ਸਕਦਾ।
ਦੇ ਨਹੀਂ ਸਕਦਾ।
ਸਾਰਿਆਂ ਨੂੰ ਪਹਿਲੇ ਗੁਰੂ ਦੇ ਹੀ ਨਹੀਂ ਸਕਦਾ। ਚਲੋ ਜੋ ਦੁਨੀਆ ਦੇ ਨਾਲ ਆ, ਭੇਟਾ ਚੱਲਦੀ ਆ, ਹੌਲੀ ਹੌਲੀ ਚੱਲਦੀ ਰਹੇਗੀ, ਆਪੇ ਵੱਧਦੀ ਰਹੇਗੀ। ਲੋਕਾਂ ਦਾ ਕਈਆਂ ਦਾ ਇਹੋ ਜਿਹਾ ਮਨ ਵੀ ਖੁਸ਼ ਆ, ਕਈ ਜ਼ਿਆਦਾ ਵੀ ਦੇ ਦਿੰਦੇ, ਇਹ ਨਹੀਂ ਪਈ ਕਈ ਜ਼ਿਆਦਾ ਵੀ ਦੇ ਦਿੰਦੇ ਆ, ਕਈ ਥੋੜ੍ਹੀ ਵੀ ਦੇ ਦਿੰਦੇ ਆ।
ਬਿਲਕੁਲ
ਕਈ ਸਮਾਂ ਹੁੰਦਾ ਵਾ, ਜਿਹੋ ਜਿਹਾ ਜਿਹਾ ਕੋਈ ਬੰਦਾ ਹੋਵੇ ਉਹ ਜਿਹਾ ਫਿਰ ਉਹਦਾ ਸਮਾਂ ਵੇਖਣਾ ਪੈਂਦਾ। ਅਸੀਂ ਇਹ ਵੀ ਕੰਮ ਅਸੀਂ ਇਸ ਤਰ੍ਹਾਂ ਇਹ ਵੀ ਪ੍ਰਸੰਗ ਚਲਾਇਆ ਸੀ ਕਿ ਜਿਹਦਾ ਕੋਈ ਆਸਰਾ ਨਹੀਂ, ਜਿਹਦਾ ਨਹੀਂ, ਉਹਦਾ ਫ੍ਰੀ ਪਾਠ ਕਰਨਾ, ਉਹਦੇ ਘਰੋਂ ਲੰਗਰ ਵੀ ਛਕਣਾ। ਕਿਉਂ ਕਿਸੇ ਕਿਸੇ ਕੋਲ ਨਹੀਂ, ਅੱਜ ਕਿਸੇ ਦੀ ਗਰੀਬ ਆ ਬਹੁਤਾ ਜ਼ਿਆਦਾ, ਉਹਦੇ ਕੋਈ ਵੀ ਗੱਲ ਆ ਤੇ ਉਹਦਾ ਫ੍ਰੀ ਕਰਨਾ।
ਹਾਂਜੀ ਹਾਂਜੀ।
ਤੇ ਉਹ ਇਹ ਸਮਾਂ ਪਾ ਕੇ ਲੋਕ ਆਂਹਦੇ ਨਹੀਂ ਜੀ, ਜਿੰਨਾ ਚਿਰ ਭੇਟਾ ਨਾ ਦੇਈਏ ਓਨਾ ਚਿਰ ਇਹ ਪਾਠ ਲੱਗਦਾ ਨਹੀਂ।
ਹਾਂਜੀ।
ਤੇ ਫਿਰ ਇਹ ਲੋਕਾਂ ਦਾ ਆਪਣਾ ਸੁਭਾਅ ਤੇ ਲੋਕ ਇਸੇ ਬੰਨੇ ਲੱਗ।
ਤੇ ਚਲੋ ਮੈਂ ਬਾਬਾ ਜੀ ਤੁਹਾਡੇ ਨਾਲ ਮਿਲ ਕੇ ਬਹੁਤ ਖੁਸ਼ੀ ਹੋਈ। ਜੋ ਤੁਸੀਂ ਕਿਹਾ ਲੋਕੀ ਉਹਨੂੰ ਮੰਨਣ ਤੇ ਗੁਰੂ ਦੇ ਲੜ ਲੱਗਣ,
ਹਾਂ, ਗੁਰੂ ਦੇ ਲੜ ਲੱਗਣ, ਗੁਰੂ ਦਾ ਅੰਮ੍ਰਿਤ ਛਕਣ, ਗੁਰੂ ਗੁਰੂ ਵਾਲੇ ਬਣਨ, ਨਾਮ ਜਪਣ, ਸਿਮਰਨ ਕਰਨ।
ਅਮਨ ਜੀ
ਕਿਉਂ ਜਿਹੜਾ ਆਂਦੇ ਵੀ ਚਿੱਤ ਨਹੀਂ ਲੱਗਦਾ, ਇੱਕ ਕੋਈ ਪਹਿਲੋਂ ਪਹਿਲੇ ਦਿਨ ਪੰਜ ਮਿੰਟ ਕੱਢੇ, ਦੂਜੇ ਫਿਰ ਦਸ ਮਿੰਟ ਕੱਢੂਗਾ, ਫਿਰ ਹੌਲੀ ਹੌਲੀ ਪੰਦਰਾਂ ਮਿੰਟ ਬਹੂਗਾ, ਫਿਰ ਫਿਰ ਅੱਧਾ ਘੰਟਾ ਬਹਿਣਾ ਬਹਿਣਾ ਜਿਹੜਾ ਸਮਾਂ ਉਹ ਫਿਰ ਸਮਾਂ ਜਿਹੜਾ ਉਹ ਵੱਧਦਾ ਜਾਏਗਾ ਤੇ ਗੁਰੂ ਦੇ ਲੜ ਲੱਗਦਾ, ਗੁਰੂ ਨਾਲ ਚਿੱਤ ਲੱਗਦਾ ਜਾਏਗਾ।
ਜੀ ਤੇ ਇਦਾਂ ਹੀ ਮੇਰੇ ਚੈਨਲ ਨਾਲ ਜੁੜੇ ਰਹੋ। ਬਾਬਾ ਜੀ ਨਾਲ ਬਹੁਤ ਸਵਾਲ ਸੀਗੇ ਤੇ ਫੇਰ ਕਿਤੇ ਬਾਬਾ ਜੀ ਨੂੰ ਸੱਦ ਕੇ ਸਾਰੇ ਸਵਾਲ ਪੁੱਛੇ ਜਾਣਗੇ। ਤੇ ਟਰੂ ਨਿਊਜ਼ ਮੇਰਾ ਚੈਨਲ ਹੈ, ਸੱਚੀਆਂ ਖਬਰਾਂ ਤੇ ਹਰ ਤਰ੍ਹਾਂ ਦੀਆਂ ਖਬਰਾਂ ਮੈਂ ਆਪਣੇ ਚੈਨਲ ਤੇ ਦਿੰਦਾ, ਗੁਰੂ ਘਰ ਨਾਲ ਜੁੜੀਆਂ, ਪਿੰਡ ਨਾਲ ਜੁੜੀਆਂ, ਸ਼ਹਿਰ ਨਾਲ ਜੁੜੀਆਂ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਿੱਦਾਂ ਦਾ ਲੱਗਾ ਤੁਹਾਨੂੰ, ਤੁਹਾਡੇ ਕੀ ਵਿਚਾਰ ਹੈ, ਕਮੈਂਟ ਕਰਕੇ ਦੱਸਿਓ। ਤੇ ਜਾਂਦੇ ਜਾਂਦੇ ਬਾਬਾ ਜੀ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਕਿੱਦਾਂ ਦੀ ਲੱਗੀ ਗੱਲਬਾਤ ਬਾਬਾ ਜੀ ਨਾਲ, ਜੋ ਅਸੀਂ ਵਿਚਾਰ ਸਾਂਝੇ ਕੀਤੇ ਨੇ? ਤੇ ਜਿੱਦਾਂ ਬਾਬਾ ਜੀ ਨੇ ਦੱਸਿਆ, ਬੜੇ ਸਾਲਾਂ ਤੋਂ ਪਾਠ ਕਰਦੇ ਆ ਰਹੇ ਨੇ ਤੇ ਪੂਰੀ ਭੇਟਾ ਨਹੀਂ ਮਿਲਦੀ ਕਿ ਇਹ ਵੀ ਗ੍ਰੰਥੀ ਸਿੰਘ ਨੂੰ। ਤੇ ਤੁਹਾਡੇ ਕੀ ਵਿਚਾਰ ਨੇ, ਕਮੈਂਟਾਂ ਰਾਹੀਂ ਦੱਸਿਓ ਤੇ ਇਹ ਵੀਡੀਓ ਨੂੰ ਸ਼ੇਅਰ ਕਰ ਕਰਿਓ ਜਰੂਰ। ਤੇ ਮੇਰੇ ਵੀਰ, ਮੈਂ ਇਹ ਵੀਡੀਓ ਬਣਾਉਣ ਦਾ ਮੇਰਾ ਇਹ ਮਕਸਦ ਹੀ ਸੀਗਾ ਕਿ ਹਜ਼ਾਰਾਂ ਹੀ ਗ੍ਰੰਥੀ ਸਿੰਘ ਨੇ ਜੋ ਪਾਠ ਕਰਦੇ ਨੇ, ਬੜੇ ਸਾਲਾਂ ਦੇ ਪਾਠ ਕਰਦੇ ਆ ਰਹੇ ਨੇ ਤੇ ਉਹਨਾਂ ਨੂੰ ਪੂਰੀ ਭੇਟਾ ਨਹੀਂ ਮਿਲਦੀ। ਤੇ ਆਓ ਰਲ ਮਿਲ ਕੇ ਆਪਾਂ ਸਾਥ ਦਈਏ ਤੇ ਇਹ ਮੇਰਾ ਛੋਟਾ ਜਿਹਾ ਉਪਰਾਲਾ ਤੇ ਇਹਨੂੰ ਸਫਲ ਕਰਿਓ। ਤੇ ਇੰਨਾ ਹੀ ਕਹਿੰਦਾ ਇਜਾਜ਼ਤ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਧੰਨਵਾਦ ਸਾਰੇ ਵੀਰਾਂ ਦਾ।